ਖੋਦਾ ਮਾਰੋ ਤੁਸੀਂ ਗੱਡੀ ਦੇ ਸ਼ੀਸ਼ੇ ਤੇ, ਜੇ ਬੰਦਾ ਵਿੱਚ ਬੈਠਾ, ਜੇ ਤੁਸੀਂ ਡਿਟੇਨ ਵੀ ਕਰਨਾ, ਚਲੋ ਤੁਸੀਂ ਘੇਰ ਕੇ ਖੜ੍ਹ ਜਾਓ ਉਹਨੂੰ। ਸ਼ਰਮ ਆਉਣੀ ਚਾਹੀਦੀ ਆ ਉਸ ਪਿੰਡ ਦੇ ਲੋਕਾਂ ਨੂੰ ਅਤਰ, ਜਿਸ ਪਿੰਡ ਦੇ ਵਿੱਚ ਲੱਖਾ ਸਿਧਾਣਾ ਨੂੰ ਅਰੈਸਟ ਕੀਤਾ ਗਿਆ। ਤੇ ਆਹ ਜਿਹੜੀ ਵੀਡੀਓ ਹੈ ਜਿਸ ਪਿੰਡ ਦੀ ਹੈ, ਕਿ ਯਾਰ ਪਿੰਡ ਦਾ ਇੱਕ ਬੰਦਾ ਵੀ ਨਹੀਂ ਉੱਥੇ ਆਇਆ। ਲੱਖਾ ਆਵਾਜ਼ਾਂ ਮਾਰ ਰਿਹਾ, ਉਹ ਪਿੰਡ ਵਾਲਿਓ, ਉਹ ਪਿੰਡ ਵਾਲਿਓ, ਤੇ ਬੰਦਾ ਕੋਈ ਘਰੋਂ ਬਾਹਰ ਤੱਕ ਨਿਕਲ ਕੇ ਨਹੀਂ ਦੇਖਿਆ। ਤੇ ਦੇਖੋ ਕਿਵੇਂ ਫੜਿਆ ਵੀ ਕਿਵੇਂ ਆ। ਪਿਛਲਾ ਸ਼ੀਸ਼ਾ ਦੇਖੋ ਤੁਸੀਂ ਕਿਵੇਂ ਖੋਦ ਮਾਰ ਕੇ ਤੋੜਿਆ। ਕੀ ਪੁਲਿਸ ਇਹ ਤੋੜ ਸਕਦੀ ਆ? ਕੀ ਪੁਲਿਸ ਨੂੰ ਅਧਿਕਾਰ ਹੈ ਵੀ ਕਿਸੇ ਦੀ ਜਿਹੜੀ ਪ੍ਰਾਪਰਟੀ, ਪਬਲਿਕ ਪ੍ਰਾਪਰਟੀ ਆ ਕਾਰ, ਤੁਸੀਂ ਉਹਦਾ ਇੱਦਾਂ ਸ਼ੀਸ਼ਾ ਤੋੜ ਸਕਦੇ ਹੋ ਤੁਸੀਂ ਉਹਦਾ?
ਰਾਓ ਵਰਿੰਦਰ ਜੀ, ਅੱਜ ਕਾਲੇ ਪਾਣੀਆਂ ਦਾ ਮੋਰਚਾ ਲੁਧਿਆਣੇ ਲੱਗਿਆ ਹੋਇਆ। ਲੱਖਾ ਸਿਧਾਣਾ ਉੱਥੇ ਅੱਜ ਸਵੇਰ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਹੁੰਚ ਨਹੀਂ ਪਾ ਰਹੇ। ਇੱਕ ਵੀਡੀਓ ਵਾਇਰਲ ਹੁੰਦੀ ਹੈ, ਗੱਡੀ ਬਹੁਤ ਬੁਰੇ ਤਰੀਕੇ ਨਾਲ ਭੰਨੀ ਜਾ ਰਹੀ ਹੈ। ਕੀ ਕਹਿਣਾ ਤੁਹਾਡਾ ਇਸ ਵੀਡੀਓ ਦੇ ਬਾਰੇ?
ਅਤਰ, ਮੈਂ ਤਾਂ ਕਹਿ ਰਿਹਾ ਕਿ ਸ਼ਰਮ ਆਉਣੀ ਚਾਹੀਦੀ ਹੈ। ਦੇਖੋ, ਪਹਿਲਾਂ ਤਾਂ ਸ਼ਰਮ ਆਉਣੀ ਚਾਹੀਦੀ ਹੈ ਸਰਕਾਰਾਂ ਨੂੰ। ਲੱਖੇ ਹੋਣੀ ਜਾਂ ਅਮਿਤੋਜ ਮਾਨ ਹੋਣੀ ਜਿਹਦੀ ਗੱਲ ਕਰਦੇ ਨੇ, ਪਾਣੀਆਂ ਦੀ ਗੱਲ ਕਰਦੇ ਨੇ ਕਿ ਕਿਸ ਤਰੀਕੇ ਨਾਲ ਪਾਣੀ ਗੰਦਲਾ ਹੋ ਰਿਹਾ, ਜ਼ਹਿਰੀਲਾ ਹੋ ਰਿਹਾ।
ਬਿਲਕੁਲ,
ਪੰਜਾਬ 'ਚ ਸਾਡੇ ਤੁਸੀਂ ਦੇਖੋ ਕਿ ਕਿਸੇ ਵੇਲੇ ਕੋਈ ਕੈਂਸਰ ਦਾ ਮਰੀਜ਼ ਤੁਹਾਨੂੰ ਦਿਖਦਾ ਸੀ, ਜਾਂ ਤੁਸੀਂ ਵੀ ਅੱਜ ਤੋਂ 15-20 ਸਾਲ ਪਹਿਲਾਂ ਦੀ ਗੱਲ ਕਰ ਲਈਏ, ਜਦੋਂ ਆਪਾਂ ਨੂੰ ਨਹੀਂ ਪਤਾ ਸੀ, ਦਿਖਦਾ ਨਹੀਂ ਸੀ।
ਬਹੁਤ ਘੱਟ, ਬਹੁਤ ਘੱਟ। ਹਾਂਜੀ,
ਤੇ ਹੁਣ ਦੇਖੋ ਤੁਸੀਂ ਜਾ ਕੇ ਪੰਜਾਬ ਦਾ ਉਹ ਕਿਹੜਾ ਪਿੰਡ ਹੈਗਾ ਜਿੱਥੇ ਕੋਈ ਕੈਂਸਰ ਦਾ ਮਰੀਜ਼ ਨਹੀਂ ਹੋਊਗਾ।
ਬਿਲਕੁਲ
ਹਰ ਇੱਕ ਪਿੰਡ ਦੇ ਵਿੱਚ ਕੈਂਸਰ ਦੇ ਮਰੀਜ਼ ਨੇ। ਤੇ ਕੈਂਸਰ ਦਾ ਕਾਰਨ ਕੀ ਬਣਦਾ? ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਜਿਹੜਾ ਪਾਣੀ ਹੈ ਉਹ ਪੋਲਿਊਟਡ ਹੋ ਗਿਆ, ਤੇ ਇਸੇ ਕਰਕੇ ਲੋਕਾਂ ਨੇ ਕੈਂਸਰ ਤੋਂ ਬਚਣ ਦੇ ਲਈ ਘਰੇ ਘਰੇ ਆਰਓ ਲਾਏ। ਤੁਹਾਨੂੰ ਯਾਦ ਹੋਣਾ ਨਾ, ਇੱਕ ਮੂਵਮੈਂਟ ਜੀ ਚੱਲੀ ਸੀ ਯਾਰ ਕਿ ਪਾਣੀ ਖਰਾਬ ਹੋ ਗਿਆ, ਐਦਾਂ ਸਿੱਧਾ ਪੀਵਾਂਗੇ ਤਾਂ ਕੈਂਸਰ ਹੋ ਜਾਊਗਾ, ਆਰਓ ਲਗਾ ਲਓ।
ਬਿਲਕੁਲ ਬਿਲਕੁਲ।
ਪਰ ਆਰਓ ਲਾਉਣ ਦੇ ਨਾਲ ਕੈਂਸਰ ਫਿਰ ਵੀ ਖਤਮ ਨਹੀਂ ਹੋਇਆ, ਜਿਹਦਾ ਕਾਰਨ ਇੱਕ ਵੱਡਾ ਇਹੀ ਹੈ ਕਿ ਸਾਡਾ ਜਿਹੜਾ ਪਾਣੀ ਹੈ ਨਾ ਪੋਲਿਊਟਡ ਇੰਨਾ ਹੋ ਗਿਆ ਕਿ ਉਹ ਤੋਂ ਬਚਿਆ ਜਾ ਹੀ ਨਹੀਂ ਸਕਦਾ। ਹੁਣ ਲੱਖੇ ਉਹਨਾਂ ਦੀ ਗੱਲ ਆਪਾਂ ਕਰਦੇ ਹਾਂ, ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ। ਜੇ 2-4 ਨੌਜਵਾਨ ਇਕੱਠੇ ਹੋ ਕੇ ਪੰਜਾਬ ਦੇ ਵਗਦੇ ਤਾਜ਼ੇ ਪਾਣੀ ਦੇ ਇੱਕ ਬੁੱਢੇ ਨਾਲੇ ਵਰਗੇ ਨੂੰ ਬਚਾਉਣ ਦੀ ਗੱਲ ਕਰਦੇ ਨੇ, ਤਾਂ ਸਰਕਾਰਾਂ ਇਸ ਹੱਦ ਤੱਕ ਗਿਰ ਜਾਣਗੀਆਂ ਕਿ ਜਿਹੜੀਆਂ ਸਰਕਾਰਾਂ ਖੁਦ ਕਦੇ ਆਪੋਜੀਸ਼ਨ 'ਚ ਬੈਠ ਕੇ ਇਹ ਗੱਲ ਕਹਿੰਦੀਆਂ ਹੁੰਦੀਆਂ ਸੀ ਕਿ ਬੁੱਢੇ ਨਾਲੇ ਦੀਆਂ ਗੱਲਾਂ ਕਰਦੀਆਂ ਹੁੰਦੀਆਂ ਸੀ, ਅੱਜ ਉਹ ਸਰਕਾਰਾਂ ਜਦੋਂ ਸੱਤਾ ਦੇ ਵਿੱਚ ਨੇ ਤੇ ਸੱਤਾ ਦੇ ਵਿੱਚ ਆ ਕੇ ਪਾਰਟੀਆਂ ਕਿਵੇਂ ਬਦਲਦੀਆਂ ਨੇ, ਇਹ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਆਹ ਕਾਲੇ ਪਾਣੀ ਵਾਲਾ ਜਿਹੜਾ ਮੋਰਚਾ ਸੀ ਕਿ ਇਹ ਲੱਗੇ ਹੀ ਨਾ, ਬੰਦੇ ਪਹੁੰਚ ਹੀ ਨਾ ਪਾਉਣ ਜਿਹੜੇ ਵੱਡੇ ਆਗੂ ਨੇ। ਕਿਸ ਤਰੀਕੇ ਦਾ ਲੁਧਿਆਣੇ ਦਾ ਉਹ ਏਰੀਆ ਛਾਉਣੀ 'ਚ ਤਬਦੀਲ ਕੀਤਾ, ਸਵੇਰ ਤੋਂ ਹੀ ਪੂਰਾ ਇਲਾਕਾ ਸੀਲ ਕੀਤਾ।
ਸਭ ਤੋਂ ਵੱਡੀ ਗੱਲ ਇਹ ਸੀ ਕਿ ਲੱਖੇ ਸਿਧਾਣੇ ਦਾ ਪਿੱਛਾ ਕਰਦੀ ਰਹੀ ਕੱਲ੍ਹ ਦੀ ਪੁਲਿਸ, ਅੱਜ ਦੀ ਨਹੀਂ ਕੱਲ੍ਹ ਦੀ ਕਰਦੀ ਰਹੀ। ਹੁਣ ਲੱਖਾ ਤਾਂ ਲੱਖਾ ਹੀ ਹੈ, ਫਿਰ ਲੱਖੇ ਨੂੰ ਪਤਾ ਹੈ ਕਿ ਪੁਲਿਸ ਕਿੱਥੋਂ ਸੋਚਦੀ ਆ, ਉਹ ਸਭ ਲੱਖੇ ਨੂੰ ਪਤਾ ਹੈ। ਲੱਖਾ ਪਹਿਲਾਂ ਵੀ ਕਹਿ ਚੁੱਕਿਆ। ਹੁਣ ਲੱਖਾ ਆਪਣੇ ਘਰ ਤਾਂ ਕੱਲ੍ਹ ਰਾਤ ਕੱਟਣ ਤੋਂ ਰਿਹਾ, ਇਸੇ ਕਰਕੇ ਲੱਖਾ ਸਿਧਾਣਾ ਕੱਲ੍ਹ ਉਸਨੇ ਆਪਣੀ ਰਾਤ ਕਿਤੇ ਵੀ ਕੱਟੀ, ਸ਼ਾਇਦ ਗੱਡੀ 'ਚ ਹੀ ਕੱਟੀ ਹੈ। ਸਵੇਰੇ ਜਦੋਂ ਦੇਖਿਆ ਕਿ ਮੈਂ ਪਹੁੰਚਣਾ ਵੈਨਿਊ ਤੇ, ਕਿਉਂਕਿ ਜੇ ਲੱਖਾ ਵੈਨਿਊ ਤੇ ਪਹੁੰਚ ਜਾਂਦਾ ਤਾਂ ਉਹ ਹੋਰ ਵੱਡਾ ਹੁੰਗਾਰਾ ਜਿਹੜਾ ਉਸ ਮੋਰਚੇ ਨੂੰ ਮਿਲਣਾ ਸੀ। ਪਰ ਪੁਲਿਸ ਪ੍ਰਸ਼ਾਸਨ ਦੀ ਇਹੀ ਕੋਸ਼ਿਸ਼ ਸੀ ਕਿ ਲੱਖਾ ਨਹੀਂ ਪਹੁੰਚਣਾ ਚਾਹੀਦਾ ਤੇ ਅਮਿਤੋਜ ਮਾਨ ਨਹੀਂ ਪਹੁੰਚਣਾ ਚਾਹੀਦਾ। ਅਮਿਤੋਜ ਮਾਨ ਸਾਹਿਬ ਤਾਂ ਚਲੋ ਪਹੁੰਚ ਗਏ ਜਿਸ ਤਰੀਕੇ ਨਾਲ, ਉਹਨਾਂ ਨੇ ਆਪਣੀ ਸਪੀਚ ਵੀ ਦੇਤੀ, ਪਰ ਲੱਖਾ ਨਹੀਂ ਹਜੇ ਤੱਕ ਪਹੁੰਚਿਆ। ਆਹ ਜਿਹੜੀ ਵੀਡੀਓ ਦੀ ਗੱਲ ਕਰਦੇ ਹਾਂ, ਤੁਸੀਂ ਦੇਖੋ ਕਿ ਕਿਸ ਹੱਦ ਤੱਕ ਜਾ ਕੇ ਪੁਲਿਸ ਨੇ ਲੱਖੇ ਨੂੰ ਘੇਰਾ ਪਾਇਆ। ਕੋਈ ਇੰਨਾ ਵੱਡਾ ਉਹਦੇ ਤੇ ਕੋਈ ਪਰਚਾ ਤਾਂ ਹੈ ਨਹੀਂ ਕਿ ਉਹਦੀ ਗ੍ਰਿਫਤਾਰੀ ਕਰਨੀ ਆ, ਜਾਂ ਲੱਖਾ ਕਿਸੇ ਦਾ ਕਤਲ ਕਰਕੇ ਭੱਜ ਗਿਆ ਹੋਊਗਾ ਕਿ ਕਾਤਲ ਹੈ ਜੀ ਉਹਨੂੰ ਫੜਨਾ।
ਵੀਡੀਓ ਦੇਖ ਕੇ ਇਦਾਂ ਲੱਗ ਰਿਹਾ ਕਿਸੇ ਜਿਵੇਂ ਪੁਰਾਣੇ ਦੌਰ ਦੀ ਕੋਈ ਵੀਡੀਓ ਹੋਵੇ। ਇੰਨੇ ਖਤਰਨਾਕ ਤਰੀਕੇ ਨਾਲ ਮਾਰਿਆ, ਗੱਡੀ ਤੇ ਲਾਠੀਆਂ ਮਾਰੀਆਂ ਗਈਆਂ ਨੇ। ਉਹਦੇ ਪਿੱਛੇ ਉਹ ਕੌਣ ਲੋਕ ਹੋ ਸਕਦੇ ਨੇ? ਕੁਛ ਕੁ ਤਾਂ ਪੁਲਿਸ ਦੀ ਵਰਦੀ ਦੇ ਵਿੱਚ ਦਿਸ ਰਹੇ ਨੇ, ਕੁਛ ਬਗੈਰ ਵਰਦੀ ਤੋਂ ਨੇ।
ਨਹੀਂ, ਉਹ ਵੀ ਅਤਰ 100% ਉਹ ਪੁਲਿਸ ਵਾਲੇ ਹੀ ਹੋਣਗੇ, ਹੈ ਨਾ, ਕਿਉਂਕਿ ਸਾਦੀ ਵਰਦੀ ਵਾਲਾ ਬੰਦਾ ਵੀ ਇਸ ਤਰੀਕੇ ਦੇ ਨਾਲ ਨਹੀਂ ਕਰ ਸਕਦਾ ਕਿ ਖੋਦਾ ਮਾਰੋ ਤੁਸੀਂ ਗੱਡੀ ਦੇ ਸ਼ੀਸ਼ੇ ਤੇ। ਜੇ ਬੰਦਾ ਵਿੱਚ ਬੈਠਾ, ਜੇ ਤੁਸੀਂ ਡਿਟੇਨ ਵੀ ਕਰਨਾ, ਚਲੋ ਤੁਸੀਂ ਘੇਰ ਕੇ ਖੜ੍ਹ ਜਾਓ ਉਹਨੂੰ, ਤੁਸੀਂ ਬਾਹਰ ਕੱਢ ਕੇ ਦੱਸੋ ਕਿ ਉਹੀ ਗੱਲ ਆ ਕਿ ਨਾਲ ਲੈ ਕੇ ਜਾਣਾ। ਤੇ ਦੂਸਰੀ ਜਿਹੜੀ ਵੱਡੀ ਗੱਲ, ਸ਼ਰਮ ਆਉਣੀ ਚਾਹੀਦੀ ਆ ਉਸ ਪਿੰਡ ਦੇ ਲੋਕਾਂ ਨੂੰ ਅਤਰ, ਜਿਸ ਪਿੰਡ ਦੇ ਵਿੱਚ ਲੱਖਾ ਸਿਧਾਣਾ ਨੂੰ ਅਰੈਸਟ ਕੀਤਾ ਗਿਆ। ਤੇ ਆਹ ਜਿਹੜੀ ਵੀਡੀਓ ਹੈ ਜਿਸ ਪਿੰਡ ਦੀ ਹੈ, ਹਜੇ ਆਪਣੇ ਤੱਕ ਉਹ ਪਿੰਡ ਦਾ ਨਾਂ ਨਹੀਂ ਪਤਾ ਲੱਗਿਆ, ਨਹੀਂ ਆਪਾਂ ਪਿੰਡ ਦਾ ਨਾਂ ਲੈਣਾ ਸੀ ਤੇ ਲਾਹਨਤਾਂ ਉਹ ਪਿੰਡ ਵਾਲਿਆਂ ਨੂੰ ਵੀ ਪਾਉਣੀਆਂ ਸੀ। ਕਿਸ ਤਰੀਕੇ ਦੇ ਨਾਲ ਲੱਖਾ ਉੱਥੇ ਵਗਾਰ ਰਿਹਾ, ਅੰਦਰ ਬੈਠਾ ਪਿੰਡ ਵਾਲਿਆਂ ਨੂੰ ਵਗਾਰ ਰਿਹਾ ਕਿ ਯਾਰ ਤੁਹਾਡੇ ਪਿੱਛੇ ਅਸੀਂ ਲੜ ਰਹੇ ਹਾਂ, ਤੁਹਾਡਾ ਇਲਾਕਾ ਇਹ ਬੁੱਢਾ ਨਾਲਾ ਤੁਹਾਡੇ ਏਰੀਏ 'ਚ ਗੰਦਗੀ ਫੈਲਾ ਰਿਹਾ, ਤੁਹਾਡੇ ਏਰੀਏ ਦਾ ਗਰਾਊਂਡ ਵਾਟਰ ਪੋਲਿਊਟਡ ਕਰ ਰਿਹਾ, ਤੇ ਸਾਨੂੰ ਕੀ ਲੋੜ ਆ, ਅਸੀਂ ਰਾਮਪੁਰੇ ਫੂਲ ਤੋਂ ਇੱਥੇ ਆ ਕੇ ਬੈਠੇ ਹਾਂ। ਲੜ ਤਾਂ ਉਸ ਇਲਾਕੇ ਦੇ ਲੋਕਾਂ ਦੇ ਲਈ ਰਿਹਾ ਲੱਖਾ। ਪਰ ਯਾਰ ਬੜੀ ਸ਼ਰਮ, ਬਿਲਕੁਲ ਸਾਰਿਆਂ ਨੂੰ ਆ, ਪਰ ਬੜੀ ਸ਼ਰਮ ਵਾਲੀ ਗੱਲ ਆ ਕਿ ਯਾਰ ਪਿੰਡ ਦਾ ਇੱਕ ਬੰਦਾ ਵੀ ਨਹੀਂ ਉੱਥੇ ਆਇਆ।
ਪਾਣੀ ਦੀ ਲੋੜ ਸਾਰਿਆਂ ਨੂੰ ਹੈ ਜੀ।
ਲੱਖਾ ਆਵਾਜ਼ਾਂ ਮਾਰ ਰਿਹਾ, ਉਹ ਪਿੰਡ ਵਾਲਿਓ, ਉਹ ਪਿੰਡ ਵਾਲਿਓ, ਤੇ ਬੰਦਾ ਕੋਈ ਘਰੋਂ ਬਾਹਰ ਤੱਕ ਨਿਕਲ ਕੇ ਨਹੀਂ ਦੇਖਿਆ। ਤੇ ਦੇਖੋ ਕਿਵੇਂ ਫੜਿਆ ਵੀ ਕਿਵੇਂ ਆ। ਗੱਡੀ ਇੱਕ ਪਾਸੇ ਆ, ਗਲੀ ਦੇ ਵਿੱਚ ਗੱਡੀ ਖੜੀ ਆ, ਸਾਹਮਣੇ ਘਰ ਆ, ਖੱਬੇ ਪਾਸੇ ਘਰ ਆ, ਤੇ ਇੱਕ ਪਾਸੇ ਜਾਣ ਦੇ ਲਈ ਗਲੀ ਆ। ਉਹ ਗਲੀ ਦੇ ਵਿੱਚ ਜਿਹੜਾ ਕੋਈ ਰੇਹੜੀ ਫੜੀ ਵਾਲੇ ਦੀ ਰੇਹੜੀ ਸੀਗੀ, ਉਹ ਰੇਹੜੀ ਲਾ ਕੇ ਉਹਦਾ ਰਸਤਾ ਬਲੌਕ ਕੀਤਾ ਗਿਆ। ਫਿਰ ਜਦੋਂ ਲੱਖਾ ਨਿਕਲਿਆ ਨਹੀਂ, ਸ਼ੀਸ਼ਾ ਡਾਊਨ ਕਰਕੇ ਲੱਖਾ ਗੱਲ ਤਾਂ ਕਰ ਰਿਹਾ ਤੁਹਾਡੇ ਨਾਲ, ਪਰ ਜਦੋਂ ਨਿਕਲਿਆ ਨਹੀਂ, ਪਿਛਲਾ ਸ਼ੀਸ਼ਾ ਦੇਖੋ ਤੁਸੀਂ ਕਿਵੇਂ ਖੋਦ ਮਾਰ ਕੇ ਤੋੜਿਆ। ਕਿ ਪੁਲਿਸ ਇਹ ਤੋੜ ਸਕਦੀ ਆ?
ਕੀ ਪੁਲਿਸ ਨੂੰ ਅਧਿਕਾਰ ਹੈ ਵੀ ਕਿਸੇ ਦੀ ਜਿਹੜੀ ਪ੍ਰਾਪਰਟੀ, ਪਬਲਿਕ ਪ੍ਰਾਪਰਟੀ ਆ ਕਾਰ, ਤੁਸੀਂ ਉਹਦਾ ਇੱਦਾਂ ਸ਼ੀਸ਼ਾ ਤੋੜ ਸਕਦੇ ਹੋ ਤੁਸੀਂ ਉਹਦਾ? ਇਹ ਕਿੱਥੇ ਲਿਖਿਆ ਪੁਲਿਸ ਨੂੰ? ਇਹ ਪੁਲਿਸ ਵੀ ਦਿਖਾਵੇ ਕਿ ਹਾਂ ਲਿਖਿਆ ਜੀ, ਅਸੀਂ ਵੀ ਤੋੜ ਕੇ ਜੇ ਕਿਸੇ ਨੂੰ ਅਰੈਸਟ ਕਰਨਾ ਤਾਂ ਇੱਦਾਂ ਕਰ ਸਕਦੇ ਹਾਂ। ਨਾਲੇ ਕਿੰਨਾ ਕੁ ਵੱਡਾ ਅਪਰਾਧ ਹੈ, ਸਿਰਫ ਇਸ ਗੱਲ ਕਰਕੇ ਕਿ ਲੱਖਾ ਵੈਨਿਊ ਤੇ ਉਸ ਧਰਨੇ ਵਾਲੇ ਸਥਾਨ ਤੇ ਨਹੀਂ ਪਹੁੰਚਣਾ ਚਾਹੀਦਾ, ਤਾਂ ਤੁਸੀਂ ਇਸ ਹੱਦ ਤੱਕ ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਲਈਆਂ ਕਿ ਜੋ ਹੁੰਦਾ ਦੇਖੀ ਜਾਓ। ਉਹ ਤਾਂ ਜੇ ਲੱਖਾ ਵੀਡੀਓ ਨਾ ਬਣਾਉਂਦਾ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ ਕਿ ਕਿਸ ਤਰੀਕੇ ਦੇ ਨਾਲ ਹੋਇਆ।
ਹੋ ਸਕਦਾ ਉਹਦੀ ਛਾਤੀ 'ਚ ਵੱਜ ਜਾਂਦੀ ਉਹ ਬਾਰੀ, ਜੋ ਵੀ ਸੀ ਹੱਥ ਦੇ ਵਿੱਚ ਡੰਡਾ ਸੀ, ਕੀ ਸੀ।
ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ, ਪਰ ਦੇਖੋ ਇਹ ਗੌਰ ਕਰਨੀ ਚਾਹੀਦੀ ਆ, ਉਹ ਜਿਹੜੇ ਪਿੰਡ ਵਾਲੇ ਲੋਕ ਸੀ ਸ਼ਰਮ ਨਾਲ ਡੁੱਬ ਕੇ ਮਰਨਾ ਚਾਹੀਦਾ ਉਹਨਾਂ ਨੂੰ, ਤੇ ਆਸੇ-ਪਾਸੇ ਦੇ ਜਿਹੜੇ ਲੋਕ ਨੇ, ਤੇ ਪਲੱਸ ਅਤਰ ਜਿਹੜਾ ਗੰਦਾ ਬੁੱਢਾ ਨਾਲਾ ਜਿੱਥੋਂ ਲੁਧਿਆਣੇ ਚੋਂ ਹੋ ਕੇ ਵਗਦਾ, ਉਹਦੇ ਦੋਨੋਂ ਪਾਸੇ ਜਿਹੜੇ ਕਲੋਨੀਆਂ ਨੇ ਜਾਂ ਕਿੰਨੇ ਸੈਂਕੜੇ ਲੱਖਾਂ ਲੋਕ ਉੱਥੇ ਵੱਸਦੇ ਨੇ। ਯਾਰ ਬੜੀ ਬੇਸ਼ਰਮੀ ਵਾਲੀ ਗੱਲ ਹੈ ਕਿ ਉਹਨਾਂ ਚੋਂ ਮੈਂ ਕਹਿੰਦਾ 10 ਬੰਦੇ ਵੀ ਨਹੀਂ ਜਿਹੜੇ ਲੋਕਲ ਹੋਣੇ, ਉਹ ਉੱਥੇ ਪਹੁੰਚੇ ਨਹੀਂ। ਸਾਰੇ ਇੱਧਰੋਂ ਕੋਈ ਪਹੁੰਚਿਆ, ਕੋਈ ਉੱਧਰੋਂ ਪਹੁੰਚਿਆ। 23 ਜਥੇਬੰਦੀਆਂ ਦੀ ਕਾਲ ਸੀ, ਜਥੇਬੰਦੀਆਂ ਦੇ ਬੰਦੇ ਪਹੁੰਚੇ ਨੇ, ਆਮ ਲੋਕ ਪਹੁੰਚੇ ਨੇ, ਜਾਂ ਕੋਈ ਪਹੁੰਚ ਗਿਆ ਅੰਮ੍ਰਿਤਸਰ ਤੋਂ, ਕੋਈ ਬਰਨਾਲੇ ਤੋਂ, ਕੋਈ ਪਟਿਆਲੇ ਤੋਂ, ਇੱਦਾਂ ਤਾਂ ਪਹੁੰਚ ਗਏ। ਪਰ ਜਿਹੜੇ ਉੱਥੇ ਨਾਲ ਬੈਠੇ ਨੇ, ਬਿਲਕੁਲ ਬੜੀ ਸ਼ਰਮ ਵਾਲੀ ਗੱਲ ਹੈ ਕਿ ਤੁਹਾਡੇ ਲਈ ਯਾਰ ਬੰਦੇ ਲੜ ਰਹੇ ਨੇ, ਤੁਹਾਡੇ ਲਈ ਪੁਲਿਸ ਨਾਲ ਤੇ ਸਰਕਾਰਾਂ ਦੇ ਨਾਲ ਮੱਥਾ ਅਗਲਾ ਲਾ ਰਿਹਾ, ਤੁਸੀਂ ਉੱਥੇ ਜਾ ਕੇ ਖੜ੍ਹ ਵੀ ਨਹੀਂ ਸਕਦੇ।
ਰਵਿੰਦਰ ਜੀ, ਤੁਹਾਨੂੰ ਕੀ ਲੱਗਦਾ ਵੀਡੀਓ ਦੇਖ ਕੇ ਕਿ ਲੱਖੇ ਸਿਧਾਣੇ ਦਾ ਪਿੱਛਾ ਕੀਤਾ ਗਿਆ ਜਾਂ ਪਹਿਲਾਂ ਹੀ ਉੱਥੇ ਬੰਦੇ ਮੌਜੂਦ ਖੜੇ ਸੀ?
ਨਹੀਂ, ਇਹ ਤਾਂ ਦੇਖੋ ਪਿੱਛਾ ਕੀਤਾ ਗਿਆ, ਪਿੱਛਾ ਕੀਤਾ ਗਿਆ ਕਿਉਂਕਿ ਪੁਲਿਸ ਦਾ ਜਿਹੜਾ ਇੰਟੈਲੀਜੈਂਸ ਸਿਸਟਮ ਹੁੰਦਾ ਨਾ, ਉਹ ਬਹੁਤ ਸਟਰੋਂਗ ਹੈ। ਹੁਣ ਲੱਖੇ ਹੋਰਾਂ ਨੇ ਵੀ ਦੇਖੋ ਫੜਿਆ ਕਿੱਥੋਂ ਜਾਂਦਾ ਬੰਦਾ, ਜ਼ਿਆਦਾਤਰ ਆਪਾਂ ਕਹਿੰਦੇ ਕਿ ਤੁਹਾਡੇ ਕੋਲ ਮੋਬਾਇਲ ਹੁੰਦਾ, ਮੋਬਾਇਲ ਦੀ ਤੁਹਾਡੀ ਲੋਕੇਸ਼ਨ ਟਰੇਸ ਹੋ ਜਾਂਦੀ ਆ, ਤੇ ਉਹ ਵੀ ਕੋਸ਼ਿਸ਼ ਕੀਤੀ ਹੋਣੀ ਬਾਈ ਲੱਖੇ ਨੇ ਕਿ ਮੋਬਾਇਲ ਆਪਾਂ ਔਨ ਨਾ ਰੱਖੀਏ ਕਿ ਪਤਾ ਨਾ ਲੱਗੇ ਜਾਂ ਕੋਈ ਹੋਰ ਮੋਬਾਇਲ ਹੋਵੇ, ਪਰ ਫਿਰ ਵੀ ਦੇਖੋ ਪੁਲਿਸ ਤਾਂ ਪੁਲਿਸ ਹੀ ਹੈ, ਪੁਲਿਸ ਦਾ ਇੰਟੈਲੀਜੈਂਸ ਬਹੁਤ ਵੱਡਾ ਹੁੰਦਾ, ਪਰ ਫਿਰ ਵੀ ਉਹਨਾਂ ਨੇ ਲੱਭਿਆ ਲੱਖੇ ਨੂੰ। ਲੱਖੇ ਦਾ ਪਿੱਛਾ ਜ਼ਾਹਿਰ ਹੈ ਕਿ ਪਿੱਛਾ ਕਰਦੇ ਹੋਣਗੇ, ਤੇ ਉਹ ਐਂਡ 'ਤੇ ਆ ਕੇ ਉਸ ਪਿੰਡ ਦੇ ਵਿੱਚ ਫਿਰ ਉਹ ਘੇਰਾ ਜਿਹੜਾ ਲੱਖੇ ਨੂੰ ਪਾਇਆ ਗਿਆ ਤੇ ਫਿਰ ਉੱਥੋਂ ਲੱਖੇ ਨੂੰ ਅਰੈਸਟ ਕੀਤਾ ਗਿਆ।
ਵੱਡੀ ਘਟਨਾ ਵਾਪਰ ਸਕਦੀ ਸੀ ਜਾਂ ਨਹੀਂ?
ਬਿਲਕੁਲ ਕੁਛ ਵੀ ਹੋ ਸਕਦਾ ਸੀ, ਕੁਛ ਵੀ ਹੋ ਸਕਦਾ ਸੀ। ਇਹਦੇ 'ਚ ਕੀ ਕਹਿ ਸਕਦੇ ਹਾਂ, ਜੇ ਚਲੋ ਉਹ ਤਾਂ ਲੱਖੇ ਉਹਨਾਂ ਨੇ ਗੱਡੀ ਉੱਥੋਂ ਘੁਮਾਈ ਨਹੀਂ, ਜੇ ਲੱਖੇ ਹੋਣੀ ਜਾਂ ਜਿਹੜਾ ਗੱਡੀ ਨੂੰ ਮੁੰਡਾ ਚਲਾ ਰਿਹਾ ਸੀ, ਜੋ ਸਮਝਦਾਰੀ ਨਾ ਵਰਤਦੇ, ਜੇ ਉਹ ਰੇਸਾਂ ਦੇ ਕੇ ਅੱਗੇ ਪਿੱਛੇ ਕਰਦੇ, ਤਾਂ ਫਿਰ ਇਹਨਾਂ ਨੇ ਕਹਿਣਾ ਸੀ ਕਿ ਬੰਦਾ ਥੱਲੇ ਦੇ ਕੇ ਮਾਰਤਾ ਪੁਲਿਸ ਵਾਲਾ, ਇੱਦਾਂ ਹੀ ਕਹਿਣਾ ਸੀ ਵੀ ਹੋਰ ਇੱਕ ਪਰਚਾ ਪਾਉਣ ਨੂੰ ਨਾ ਉਹਨਾਂ ਨੂੰ ਮਿਲ ਜਾਣਾ ਸੀ ਲੱਖੇ ਖਿਲਾਫ। ਉਹ ਤਾਂ ਚਲੋ ਠੀਕ ਹੈ, ਉਹਨਾਂ ਨੇ ਆਪਣੀ ਅਕਲਮੰਦੀ ਵਰਤੀ, ਉਹ ਹਿੱਲੇ ਨਹੀਂ, ਉੱਥੇ ਖੜ੍ਹੇ ਰਹੇ, ਪਲੱਸ ਨਾਲ ਉਹ ਆਪਣੀ ਵੀਡੀਓ ਬਣਾਉਂਦੇ ਰਹੇ। ਪਰ ਬੇਹੱਦ ਅਤਰੇ ਸ਼ਰਮਨਾਕ ਵਾਲੀ ਘਟਨਾ ਸੀਗੀ, ਪੁਲਿਸ ਦੀ ਵੀ, ਸਰਕਾਰਾਂ ਦੀ ਵੀ, ਤੇ ਉਸ ਪਿੰਡ ਵਾਲਿਆਂ ਦੀ ਸਭ ਤੋਂ ਵੱਧ ਲਾਪਾ ਕਰਨੀ ਬਣਦੀ ਹੈ ਜਿਸ ਪਿੰਡ ਦੇ ਵਿੱਚੋਂ ਲੱਖੇ ਸਿਧਾਣੇ ਦੇ ਨਾਲ ਇਹ ਹੋਇਆ। ਤੇ ਲੱਖਾ ਵਗਾਰਦਾ ਰਿਹਾ ਤੁਹਾਨੂੰ, ਪਰ ਤੁਸੀਂ ਆਪਣੇ ਘਰਾਂ ਦੇ ਗੇਟਾਂ ਤੱਕ ਨਹੀਂ ਆਏ। ਸ਼ਰਮ ਨਾਲ ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ।